ਗਾਲਾਂ ਗਲੋਚ ਕਰਨ ਤੋਂ ਬਾਅਦ ਸਿੱਧਾ ਦੁਕਾਨ ਤੇ ਆ ਕੇ ਮੈਂ ਉਸ ਨੂੰ ਧੂਪਬੱਤੀ ਕਰ ਰਿਹਾ ਸੀ, ਇਹਨਾਂ ਨੇ ਮੇਰੇ ਮੂੰਹ ਤੇ ਰਿਵੋਲਵਰ ਲਾਈ ਜੀ। ਰਿਵੋਲਵਰ ਲਾਉਣ ਤੋਂ ਬਾਅਦ ਮੈਨੂੰ ਮਾਰਨ ਦੀ ਧਮਕੀ ਦਿੱਤੀ ਜੀ। ਨਾਲ ਦੇ ਦੁਕਾਨ ਵਾਲੇ ਨੇ ਆ ਕੇ ਮੈਨੂੰ ਛੁਡਾਇਆ ਜੀ ਉਹਨਾਂ ਨੇ।
ਦੋ ਮਿੰਟ ਦਾ ਰਸਤਾ ਇੱਥੋਂ ਥਾਣੇ ਤੋਂ, ਕੋਤਵਾਲੀ ਤੋਂ, ਕਿ ਇੱਥੇ ਮਾਰਕੀਟ ਵਿੱਚ ਕੀ ਮਾਹੌਲ ਪੈਦਾ ਹੋ ਰਿਹਾ, ਲੋਕਾਂ ਦੇ ਵਿੱਚ ਕੀ ਮੈਸੇਜ ਆਊਗਾ ਇਹਨਾਂ ਦਾ। ਚੋਣ ਜਾਬਤਾ ਦੇ ਲੱਗਿਆ ਵਿੱਚ ਅਸਲਾ ਵੈਪਨ ਕਿੱਥੋਂ ਆ ਰਿਹਾ ਇਹਨਾਂ ਕੋਲ? ਸੰਡੇ ਨੂੰ ਫੇਰ ਧਮਕੀਆਂ ਦੇ ਕੇ ਗਏ ਨੇ, ਮੁੰਡੇ ਆਏ ਨੇ ਦੋ, ਪੇਮੈਂਟ ਵੀ ਦਿੱਤੀ ਹੈ। ਉਸ ਤੋਂ ਬਾਅਦ ਫੋਨ ਤੇ ਗੱਲ ਕਰਾ ਕੇ ਫੇਰ ਉਹਨੇ ਧਮਕੀਆਂ ਦਿੱਤੀਆਂ ਨੇ ਕਿ ਲੰਘਣਾ ਤੂੰ ਹੱਥੋਂ ਹੀ ਹੈ, ਕਿ ਆਪਣਾ ਬਚਾਅ ਰੱਖੀ, ਨਹੀਂ ਤਾਂ ਵਾਪਸ ਲੈ ਲੈ ਕੰਪਲੇਂਟ। ਅਰੇ ਮੁੰਡੇ ਨੂੰ ਜਾਂ ਫੈਮਿਲੀ ਨੂੰ ਜਿੱਦਾਂ ਧਮਕੀਆਂ ਆ ਰਹੀਆਂ ਨੇ ਕਿਸੇ ਨੂੰ ਵੀ, ਅਰੇ ਕੁਝ ਹੁੰਦਾ ਤੇ ਜ਼ਿੰਮੇਵਾਰ ਇਹ ਹੋਣਗੇ, ਨਾਲ ਪ੍ਰਸ਼ਾਸਨ ਹੋਊਗਾ ਤੇ ਨਾਲ ਉਹ ਬੰਦੇ ਹੋਣਗੇ। ਅਰੇ ਕੱਲ੍ਹ ਨੂੰ ਕੁਝ ਵੀ ਵਿੱਚ ਆ ਗਈ ਇਹ ਚੀਜ਼ ਕਿ ਅਸਲਾ ਕਿੰਦਾ ਵਾ, ਪੂਰੀ ਵੈਰੀਫਾਈ ਕੀਤਾ ਜਾਵੇ।
ਆ ਵਪਾਰੀ ਕਰ ਰਹੇ ਆ, ਇੰਨੇ ਸਾਲ ਹੋ ਗਏ ਮੈਨੂੰ, ਦਸ ਸਾਲ ਹੋ ਗਏ ਮਾਰਕੀਟ ਬੈਠੇ ਹੋਏ। ਕਿਸੇ ਨੂੰ ਵੀ ਪੁੱਛ ਲਓ ਸਾਡੇ ਬਾਰੇ ਕਿ ਅਸੀਂ ਵਪਾਰ ਕਰਨ ਆਉਂਦੇ ਹਾਂ, ਕਦੀ ਵੀ ਕਿਸੇ ਨਾ ਕਿਸੇ ਲੜਾਈ ਨਹੀਂ ਕੀਤੀ। ਪਹਿਲੀ ਵਾਰ ਇਹੋ ਜਿਹਾ ਚਾਂਸ ਹੋਇਆ ਸਾਡੇ ਨਾਲ ਜੀ।
Ludhiana Live ਦੇਖ ਰਹੇ ਹੋ ਤੁਸੀਂ, ਮੈਂ ਯੂਮ ਬੇਰੀ। ਅਕਾਲਗੜ੍ਹ ਪੰਜ- Ludhiana ਦੇ ਅਕਾਲਗੜ੍ਹ ਮਾਰਕੀਟ ਦੇ ਵਿੱਚ ਇੱਕ ਵਪਾਰੀ ਦੇ ਉੱਤੇ ਇੱਕ ਪਿਸਤੌਲ ਤੰਨੀ ਜਾਂਦੀ ਹੈ। ਕਿਉਂ ਤੰਨੀ ਜਾਂਦੀ ਹੈ? ਕਿਉਂਕਿ ਇਹ ਉਸਦੇ ਅ, ਉਸਦੇ ਇੱਕ ਮਾਲ ਦੇ ਵਿੱਚ ਇੱਕ ਲਾਟ ਘੱਟ ਨਿਕਲਦਾ ਹੈ। ਗੱਲਬਾਤ ਕਰ ਲੈਂਦੇ ਹਾਂ ਕੀ ਗੱਲਬਾਤ ਹੋਈ ਸੀ ਅਸੀਂ। ਅ, ਭਾਈ ਅ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅ, ਭਾਈ ਕੀ ਸ਼ੁਭ ਨਾਮ ਕੀ ਆਪਣਾ?
ਮੇਰਾ ਸ਼ਿਵਮ ਮਲਹੋਤਰਾ ਨਾਮ ਹੈ ਜੀ।
ਸ਼ਿਵਮ ਜੀ, ਕੀ ਵਾ- ਕੀ ਹੋਇਆ, ਕੀ ਮਾਮਲਾ ਕੀ ਹੋਇਆ ਸੀਗਾ?
ਮੈਂ ਇਸ ਵਪਾਰੀ ਕੋ ਮਾਲ ਲੈਂਦਾ ਜੀ।
ਹਾਂਜੀ।
ਸੋਲਾਂ ਚਾਰ ਨੂੰ ਮੈਂ ਇਹਨਾਂ ਕੋ ਸੱਤ ਵਜੇ ਮਾਲ ਕੱਢ ਕੇ ਆਇਆ।
ਹਾਂਜੀ
ਦੁਕਾਨ ਵਧਾਉਣ ਦੇ ਟਾਈਮ ਤੇ ਮੇਰੇ ਕੋਲ ਮਾਲ ਗਿਰਿਆ।
ਹਾਂਜੀ।
ਉਸ ਟਾਈਮ ਮੈਂ ਦੁਕਾਨ ਵਧਾ ਚੁੱਕਾ ਸੀਗਾ। ਮੈਂ ਸ਼ਟਰ ਖੋਲ੍ਹ ਕੇ ਮਾਲ ਅੰਦਰ ਰੱਖਿਆ।
ਹਾਂਜੀ।
ਜਦੋਂ ਮੈਂ ਸਤਾਰਾਂ ਚਾਰ ਨੂੰ ਸਵੇਰੇ ਆ ਕੇ ਮਾਲ ਖੋਲ੍ਹਿਆ ਤੇ ਉਸ ਮਾਲ ਦੇ ਵਿੱਚੋਂ ਇੱਕ ਮੁੱਠਾ ਘੱਟ ਨਿਕਲਿਆ।
ਹਾਂਜੀ। ਅੱਛਾ ਜੀ।
ਤੇ ਮੈਂ ਇਹਨਾਂ ਨੂੰ ਫੋਨ ਕੀਤਾ ਤੇ ਮੈਂ ਕਿਹਾ ਮੇਰਾ ਮਾਲ ਘੱਟ ਹੈ ਜੀ। ਇਹ ਕਹਿੰਦੇ ਜੀ ਮੈਂ ਮਾਲ ਪੂਰਾ ਪਾਇਆ। ਮੈਂ ਆਪਣੀ ਵੀਡੀਓ ਰਿਕਾਰਡਿੰਗ ਬਣਾ ਕੇ, ਕੈਮਰੇ ਰਿਕਾਰਡਿੰਗ ਬਣਾ ਕੇ ਮੈਂ ਇਹਨਾਂ ਨੂੰ ਸੈਂਡ ਕਰਤੀ।
ਹਾਂਜੀ।
ਸੈਂਡ ਕਰਨ ਤੋਂ ਬਾਅਦ ਮੈਂ ਉਹਨਾਂ ਨੂੰ ਫੋਨ ਕੀਤਾ, ਇਹਨਾਂ ਨੇ ਮੈਨੂੰ ਫੋਨ ਤੇ ਗਾਲੀ ਗਲੋਚ ਕੀਤੀ। ਮੈਂ ਉਸ ਟਾਈਮ ਧੂਪ ਬੱਤੀ ਕਰ ਰਿਹਾ ਸੀਗਾ ਤੇ ਇਹਨਾਂ ਨੇ ਸਿੱਧਾ ਗਾਲਾਂ ਗਲੋਚ ਕਰਨ ਤੋਂ ਬਾਅਦ ਸਿੱਧਾ ਦੁਕਾਨ ਤੇ ਆ ਕੇ, ਮੈਂ ਉਸ ਨੂੰ ਧੂਪ ਬੱਤੀ ਕਰ ਰਿਹਾ ਸੀ, ਇਹਨਾਂ ਨੇ ਮੇਰੇ ਮੂੰਹ ਤੇ ਰਿਵੋਲਵਰ ਲਾਈ ਜੀ।
ਹੂੰ ਹੂੰ
ਰਿਵੋਲਵਰ ਲਾਉਣ ਤੋਂ ਬਾਅਦ ਮੈਨੂੰ ਮਾਰਨ ਦੀ ਧਮਕੀ ਦਿੱਤੀ ਜੀ।
ਹੂੰ
ਤੇ ਨਾਲ ਦੇ ਨਾਲ ਦੇ ਦੁਕਾਨ ਵਾਲੇ ਨੇ ਆ ਕੇ ਮੈਨੂੰ ਛੁਡਾਇਆ ਜੀ ਉਹਨਾਂ ਨੇ, ਤੇ ਮੇਰੇ ਨਾਲ ਇਹਨਾਂ ਨੇ ਕੁੱਟਮਾਰ ਕੀਤੀ ਇਹਨਾਂ ਨੇ ਮੇਰੇ ਨਾਲ, ਤੇ ਮੇਰੇ ਤੇ ਇਹਨਾਂ ਨੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਜੀ।
ਮੋਬਾਈਲ ਖੋਹਣ ਦੀ ਕੋਸ਼ਿਸ਼।
ਅੱਛਾ, ਨਹੀਂ ਸ਼ਿਵਮ ਜੀ, ਅ, ਇੰਨੀ ਕੁ ਨਿੱਕੀ ਜਿਹੀ ਗੱਲ ਨੂੰ ਲੈ ਕੇ ਅ, ਇੰਨਾ ਵੱਡਾ ਸਟੈਪ ਚੱਕਣਾ ਅ, ਕਿਤੇ ਨਾ ਕਿਤੇ ਗਲਤ ਨਹੀਂ ਲੱਗਦਾ?
ਬਹੁਤ ਗਲਤ ਲੱਗਦਾ ਜੀ। ਆ ਵਪਾਰੀ ਕਰ ਰਹੇ ਆ, ਇੰਨੇ ਸਾਲ ਹੋ ਗਏ ਮੈਨੂੰ, ਦਸ ਸਾਲ ਹੋ ਗਏ ਮਾਰਕੀਟ ਬੈਠੇ ਹੋਏ।
ਹਾਂਜੀ।
ਕਿਸੇ ਨੂੰ ਵੀ ਪੁੱਛ ਲਓ ਸਾਡੇ ਬਾਰੇ ਕਿ ਅਸੀਂ ਵਪਾਰ ਕਰਨ ਆਉਂਦੇ ਹਾਂ, ਕਦੀ ਵੀ ਕਿਸੇ ਨਾ ਕਿਸੇ ਲੜਾਈ ਨਹੀਂ ਕੀਤੀ। ਪਹਿਲੀ ਵਾਰ ਇਹੋ ਜਿਹਾ ਚਾਂਸ ਹੋਇਆ ਸਾਡੇ ਨਾਲ ਜੀ। ਸਮਝਾ ਦਿਓ ਗੱਲ।
ਨਹੀਂ, ਮਾਰਕੀਟ ਦੇ ਵਿੱਚ ਹੋਰ ਵੀ ਕਈ ਗਾਹਕ ਆਉਂਦੇ ਹੁੰਦੇ ਆ, ਠੀਕ ਹੈ ਨਾ, ਗਾਹਕ ਸ਼ੋਪਿੰਗ ਕਰਨ ਆਉਂਦੇ, ਕੁਛ ਵੀ ਆਉਂਦੇ। ਉਸ ਟਾਈਮ ਜੇ ਪਿਸਤੌਲ ਤਾਂ ਨਹੀਂ, ਉਸ ਤੋਂ ਬਾਅਦ ਕੋਈ ਗਾਹਕ ਵਗੈਰਾ ਤਾਂ ਨਹੀਂ ਸੀਗਾ?
ਜੇ ਗਾਹਕ ਖੜਾ ਸੀ ਉੱਥੇ ਜੀ, ਗਾਹਕ ਮੇਰੀ ਦੁਕਾਨ ਤੇ ਖੜਾ ਸੀਗਾ, ਉਹ ਬਾਹਰ ਭੱਜ ਗਿਆ, ਉਹ ਡਰ ਦੇ ਕਾਰਨ ਬਾਹਰ ਭੱਜ ਗਿਆ ਜੀ।
ਨਹੀਂ, ਪਰ ਇੰਨੀ ਜ਼ਿਆਦਾ ਬਦਮਾਸ਼ੀ ਹੈ, ਇੰਨੀ ਜ਼ਿਆਦਾ ਖੁੱਲ੍ਹ।
ਇਹ ਦੇਖੋ ਜੀ, ਇਹ ਤਾਂ ਦੇਖੋ ਜੀ, ਇਹ ਤਾਂ ਬਦਮਾਸ਼ੀ ਹੈ। ਤਾਂ ਦੇਖੋ ਐਸ ਐਚ ਓ ਸਾਨੂੰ ਮੰਗ ਕੀਤੀ ਜਾਂਦੀ ਹੈ ਕਿ ਜਿਹੜਾ ਅਸੀਂ ਚੋਣ ਜਾਬਤਾ ਵਿੱਚ ਚੋਣ ਜਾਬਤਾ ਲੱਗਾ ਸੀ ਉਹਦੇ 'ਚ, ਤੇ ਉਹ 'ਚ ਰਿਵੋਲਵਰ ਕਿੱਥੋਂ ਆਈ ਇਹਦੇ ਕੋਲ ਜੀ? ਨਾਲੇ ਰਿਵੋਲਵਰ ਇਹਦੀ ਖੁਦ ਦੀ ਨਹੀਂ ਸੀ, ਕਿਸੇ ਹੋਰ ਬੰਦੇ ਦੀ ਰਿਵੋਲਵਰ ਸੀ ਜੀ।
ਨਹੀਂ, ਅ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹਦੀ ਰਿਵੋਲਵਰ ਨਹੀਂ ਹੈਗੀ?
ਇਹ ਮੈਨੂੰ ਸ਼ੱਕ ਹੈ ਜੀ ਪੱਕਾ ਜੀ, ਮੈਨੂੰ ਪੱਕਾ ਸ਼ੋਰ ਹੈ ਜੀ ਤੇ ਸ਼ੱਕ ਹੈ ਤੇ ਕਿ ਕਿ ਇਹਦੀ ਰਿਵੋਲਵਰ ਨਹੀਂ ਹੈਗੀ, ਕਿਉਂਕਿ ਮੈਂ ਇਹਦੇ ਕੋਲ ਦੁਕਾਨ ਤੇ ਤੋਂ ਮਾਲ ਲੈਣ ਜਾਂਦਾ ਸੀਗਾ, ਪਤਾ ਹੀ ਹੁੰਦਾ ਕਿ ਬੰਦਾ ਰਿਵੋਲਵਰ ਰੱਖਦਾ ਕਿ ਨਹੀਂ ਰੱਖਦਾ ਹੈਗਾ।
ਨਹੀਂ, ਅ, ਕੋਈ ਸੀਸੀਟੀਵੀ ਦੇ ਵਿੱਚ ਕੈਦ ਹੋਈ ਫੋਟੋ?
ਸਭ ਕੁਝ ਕੈਦ ਹੈ ਜੀ, ਸਭ ਕੁਝ ਕੈਦ ਹੈ ਜੀ। ਸੀਸੀਟੀਵੀ ਕੈਮਰਾ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਤੁਹਾਨੂੰ।
ਅੱਛਾ ਜੀ,
ਇਹ ਖੋਲੋ ਸੀਸੀਟੀਵੀ ਕੈਮਰਾ ਖੋਲੋ ਜੀ, ਦਿਖਾਓ ਜੀ ਇਹਨਾਂ ਨੂੰ ਵੀਡੀਓ ਸਾਰੀ ਦਿਖਾਉਂਦੇ ਆ ਜੀ।
ਠੀਕ ਹੈ। ਅ, ਕੁਝ ਫੈਸਲੇ ਦੀ ਗੱਲ ਚੱਲ ਰਹੀ ਸੀਗੀ, ਪ੍ਰਧਾਨ ਵੀ ਆਏ ਸੀਗੇ ਅਕਾਲ
ਕੋਈ ਪ੍ਰਧਾਨ ਨਹੀਂ ਆਇਆ ਮੇਰੇ ਕੋਲ ਜੀ, ਮੇਰੇ ਕੋਲ ਕੋਈ ਪ੍ਰਧਾਨ ਨਹੀਂ ਆਇਆ ਜੀ, ਕੋਈ ਫੈਸਲਾ ਕਰਨ ਕੋਈ ਕੁਝ ਨਹੀਂ ਆਇਆ। ਮੇਰਾ ਤਾਂ ਹਾਲ ਚਾਲ ਪੁੱਛਣ ਵੀ ਨਹੀਂ ਕੋਈ ਆਇਆ ਜੀ।
ਅੱਛਾ,
ਜੇ ਗੋਲੀ ਚਾ ਦੇਖੋ ਜੀ, ਮੇਰੀ ਗੱਲ ਸੁਣੋ, ਇਹੀ ਕੰਮ ਅਸੀਂ ਅਗਰ ਅਸੀਂ ਕੀਤਾ ਹੁੰਦਾ ਤੇ ਸਾਨੂੰ ਪਤਾ ਸਾਡੇ ਨਾਲ ਕੀ ਹੋਣਾ ਸੀਗਾ ਜੀ।
ਇਹ ਮਾਮਲਾ ਕਦੋਂ ਦਾ ਤੇ ਕਿੰਨੇ ਵਜੇ ਦਾ?
ਇਹ ਮਾਮਲਾ ਸਤਾਰਾਂ ਚਾਰ ਦੋ ਹਜ਼ਾਰ ਚੌਵੀ ਦਾ ਜੀ ਤੇ ਦੋ ਵਜੇ ਦਾ ਟਾਈਮ ਹੈ ਜੀ। ਮੈਂ ਧੂਪ ਬੱਤੀ ਕਰ ਰਿਹਾ ਸੀ ਉਸ ਟਾਈਮ, ਇਹਨਾਂ ਨੇ ਸਿੱਧਾ ਆ ਕੇ, ਮੇਰਾ ਮੂੰਹ ਉੱਧਰ ਸੀ, ਸਿੱਧਾ ਆ ਕੇ ਇਹਨਾਂ ਨੇ ਮੇਰੇ ਇੱਥੋਂ ਇੱਥੋਂ ਫੜਿਆ, ਇੱਥੋਂ ਫੜਨ ਤੋਂ ਬਾਅਦ ਸਿੱਧਾ ਮੂੰਹ 'ਚ ਪਿਸਟਲ ਲਾਤੇ ਮੇਰੇ ਇਹਨਾਂ ਨੇ।
ਨਹੀਂ ਅ, ਭਾਜੀ, ਅ, ਕਿਸ ਤਰ੍ਹਾਂ ਦੇਖਦੇ ਹੋ, ਚੋਣ ਕੋਡ ਆਫ ਕੰਡਕਟ ਵੀ ਲੱਗਿਆ ਹੈ, ਡੀਸੀ ਨੇ ਆਪ ਕਿਹਾ ਕਿ ਜਿੰਨੇ ਵੀ ਹੈਗੇ ਨੇ ਪਿਸਤੌਲ ਵਗੈਰਾ ਜਿੰਨੇ ਵੀ ਨੇ ਜਮ੍ਹਾਂ ਕਰਾਓ।
ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਹਾਂ ਜੀ, ਚੋਣ ਜਾਬਤਾ ਦੇ ਵਿੱਚ ਇਹੋ ਜਿਹੇ ਹਾਲਾਤ ਬਣਨੇ, ਇਹ ਕਿੱਥੇ ਨਾ ਕਿੱਥੇ ਵਪਾਰੀ ਲਈ ਖਤਰੇ ਦਾ ਘਰ ਹੈ।
ਹੂੰ
ਇਹ ਕੁਛ ਵੀ ਹੋ ਸਕਦਾ ਹੈ। ਔਰ ਜਿਹੜੇ ਵੀ ਵਪਾਰੀਆਂ ਨਾਲ ਕਾਂਡ ਹੁੰਦੇ, ਇਹੋ ਜਿਹੇ ਬੰਦੇ ਹੀ ਕਰਵਾਉਂਦੇ ਨੇ ਤੇ ਕਰਦੇ ਨੇ।
ਹੂੰ
ਕਿ ਸਵੇਰੇ ਸਵੇਰੇ ਮਾਰਕੀਟ ਵਿੱਚ ਆਉਣਾ, ਇਹੋ ਜਿਹਾ ਕੰਮ ਕਰਨਾ, ਇਹ ਕਿੱਥੇ ਨਾ ਕਿੱਥੇ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ। ਅਸੀਂ ਸੀ ਪੀ ਸਾਹਿਬ ਨੂੰ, ਡੀ ਸੀ ਸਾਹਿਬ ਨੂੰ, ਐਸ ਐਚ ਓ ਮੈਡਮ ਨੂੰ ਅਪੀਲ ਕਰਦੇ ਹਾਂ, ਇਹੋ ਜਿਹੇ ਬੰਦੇ 'ਤੇ ਕਾਰਵਾਈ ਕੀਤੀ ਜਾਵੇ।
ਨਹੀਂ, ਪਰ ਇੰਨੇ ਦਿਨ ਹੋ ਗਏ ਨਾ ਕਿ ਕਾਰਵਾਈ ਨਹੀਂ, ਸਤਾਰਾਂ ਦੀ ਗੱਲ ਹੈ, ਪਰ ਸੱਤ ਦਿਨ ਹੋ ਗਏ ਕਿ ਕਾਰਵਾਈ ਕਿਉਂ ਨਹੀਂ ਹੋਈ ਹੁਣ ਤੱਕ?
ਦੇਖੋ ਜੀ, ਚਲਦੇ ਦਾ ਹੱਥ ਹੈ, ਜਿੰਦੀ ਲਾਠੀ ਹੁੰਦੀ ਮੱਝ। ਇਹ ਬੰਦੇ ਨੂੰ ਧੱਕੇ ਖਾਂਦੇ ਹੋ ਗਿਆ, ਕਿੰਨੀ ਵਾਰ ਆ ਗਿਆ।
ਸੰਡੇ ਵੀ ਧਮਕੀਆਂ ਧਮਕੀਆਂ ਸੰਡੇ।
ਉਸ ਤੋਂ ਬਾਅਦ ਸੰਡੇ ਨੂੰ ਫੇਰ ਉਹ ਪੇਮੈਂਟ ਵੀ ਦਿੱਤੀ ਇਹਨੇ ਉਹ ਮਾਲ ਦੀ। ਸੰਡੇ ਨੂੰ ਫੇਰ ਧਮਕੀਆਂ ਦੇ ਕੇ ਗਏ ਨੇ ਉਹ।
ਅੱਛਾ।
ਸੰਡੇ ਨੂੰ ਫੇਰ ਧਮਕੀਆਂ ਦੇ ਕੇ ਗਏ ਨੇ, ਮੁੰਡੇ ਆਏ ਨੇ ਦੋ, ਪੇਮੈਂਟ ਵੀ ਦਿੱਤੀ ਹੈ।
ਹੂੰ ਹੂੰ
ਉਸ ਤੋਂ ਬਾਅਦ ਫੋਨ ਤੇ ਗੱਲ ਕਰਾ ਕੇ ਫੇਰ ਉਹਨੇ ਧਮਕੀਆਂ ਦਿੱਤੀਆਂ ਨੇ ਕਿ ਲੰਘਣਾ ਤੂੰ ਹੱਥੋਂ ਹੀ ਹੈ, ਕਿ ਆਪਣਾ ਬਚਾਅ ਰੱਖੀ, ਨਹੀਂ ਤਾਂ ਵਾਪਸ ਲੈ ਲੈ ਕੰਪਲੇਂਟ।
ਹੂੰ ਨਹੀਂ ਪਰ
ਅਸੀਂ ਇਹਦੇ ਬਿਆਨ ਅੱਜ ਕਰਵਾਏ ਆ ਸਾਰੇ ਆ ਕੇ, ਕਿ ਇਹਨਾਂ ਨੂੰ ਨਹੀਂ ਪਤਾ ਦੋ ਮਿੰਟ ਦਾ ਰਸਤਾ ਇੱਥੋਂ ਥਾਣੇ ਤੋਂ ਕੋਤਵਾਲੀ ਤੋਂ, ਕਿ ਇੱਥੇ ਮਾਰਕੀਟ ਵਿੱਚ ਕੀ ਮਾਹੌਲ ਪੈਦਾ ਹੋ ਰਿਹਾ, ਲੋਕਾਂ ਦੇ ਵਿੱਚ ਕੀ ਮੈਸੇਜ ਆਊਗਾ ਇਹਨਾਂ ਦਾ।
ਹੂੰ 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 ਹੂੰ
ਚੋਣ ਜਾਬਤਾ ਦੇ ਲੱਗਿਆ ਵਿੱਚ ਅਸਲਾ ਵੈਪਨ ਕਿੱਥੋਂ ਆ ਰਿਹਾ ਇਹਨਾਂ ਕੋਲ?
ਨਹੀਂ, ਪਰ ਆਪ ਸਰਕਾਰ ਹੈ ਨਾ, ਜਿਵੇਂ ਕਿ ਉਹਨਾਂ ਨੇ ਕਿਹਾ ਕਿ ਦਾਅਵੇ ਵੀ ਬੜੇ ਵੱਡੇ ਵੱਡੇ ਕੀਤੇ ਕਿ ਅ, ਗੁੰਡਾਗਰਦੀ ਆਪਾਂ ਖਤਮ ਕਰਾਂਗੇ, ਕਰਪਸ਼ਨ ਤਾਂ ਚਲੋ ਖਤਮ ਕਰ ਹੀ ਰਹੇ ਨੇ, ਅ, ਗੁੰਡਾਗਰਦੀ ਵੀ ਜਲਦ ਖਤਮ ਕਰਾਂਗੇ।
ਅਸੀਂ ਸੀ ਐਮ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਐਮ ਐਲ ਏ ਸਾਹਿਬ ਨੂੰ ਵੀ ਮੌਕੇ 'ਤੇ ਕਹਿ ਰਹੇ ਹਾਂ ਕਿ ਇਹਨਾਂ ਨਾਲ ਬਣਦੀ ਕਾਰਵਾਈ ਕੀਤੀ ਜਾਵੇ। ਅਰ ਮੁੰਡੇ ਨੂੰ ਜਾਂ ਫੈਮਿਲੀ ਨੂੰ ਜਿੱਦਾਂ ਧਮਕੀਆਂ ਆ ਰਹੀਆਂ ਨੇ ਕਿਸੇ ਨੂੰ ਵੀ, ਅਰ ਕੁਛ ਹੁੰਦਾ ਤੇ ਜ਼ਿੰਮੇਵਾਰ ਇਹ ਹੋਣਗੇ, ਨਾਲ ਪ੍ਰਸ਼ਾਸਨ ਹੋਊਗਾ ਤੇ ਨਾਲ ਉਹ ਬੰਦੇ ਹੋਣਗੇ। ਅਰ ਕੱਲ੍ਹ ਨੂੰ ਕੁਛ ਵੀ ਵਿੱਚ ਆ ਗਈ ਇਹ ਚੀਜ਼ ਕਿ ਅਸਲਾ ਕਿੰਦਾ ਵਾ, ਪੂਰੀ ਵੈਰੀਫਾਈ ਕੀਤਾ ਜਾਵੇ। ਹੁਣ ਵੀ ਸਾਡੇ 'ਤੇ ਦਬਾਅ ਪਾਇਆ ਜਾ ਰਿਹਾ ਮਾਰਕੀਟ ਦੇ ਕਈ ਬੰਦਿਆਂ ਵੱਲੋਂ ਜਿਹੜੇ ਵਿਚਲੇ ਹੁੰਦੇ ਨੇ ਕਿ ਸਮਝੌਤਾ ਕਰ ਲਓ, ਪਰ ਮੁੰਡਾ ਕਹਿੰਦਾ ਅਸੀਂ ਸਮਝੌਤਾ ਨਹੀਂ ਕਰਨਾ, ਜੋ ਮੇਰੇ ਨਾਲ ਹੋਇਆ ਵਾ, ਅਰ ਕੱਲ੍ਹ ਨੂੰ ਮੈਨੂੰ ਕੁਛ ਹੋ ਗਿਆ ਫੇਰ ਕੌਣ ਮੇਰੇ ਨਾਲ ਖੜੂਗਾ?
ਅ, ਭਾਜੀ, ਅ, ਕੀ ਲੱਗਦਾ ਹੈ ਕਿ ਰੰਜਿਸ਼ ਵਗੈਰਾ ਜਾਂ ਕੁਛ ਇੱਦਾਂ ਦੀ ਹੋ ਸਕਦੀ?
ਕੁਛ ਵੀ ਰੰਜਿਸ਼ ਨਹੀਂ ਸੀ ਜੀ ਸਾਡੀ ਸਾਡੀ ਕਿਸੇ ਨਾਲ ਮਾਰਕੀਟ ਕੋਈ ਰੰਜਿਸ਼ ਨਹੀਂ, ਸਭ ਨਾਲ ਪਿਆਰ ਹੈ। ਸਾਰੀ ਮਾਰਕੀਟ ਗਵਾਹ ਹੈ ਕਿ ਸਾਨੂੰ ਅਸੀਂ ਕਿਸੇ ਕਿਸੇ ਨਾਲ ਲੜੇ ਹੀ ਨਹੀਂ ਕਿਸੇ ਨਾਲ ਜੀ।
ਨਹੀਂ, ਅ, ਹੁੰਦਾ ਨਾ ਕਈ ਵਾਰੀ ਮਾਲ ਗਾਹਕ ਕਿ ਉਹਦੇ ਗਾ- ਉਹਦੇ ਦੁਕਾਨ 'ਚ ਗਾਹਕ ਜ਼ਿਆਦਾ ਤੇ ਇਹਦੇ ਦੁਕਾਨ 'ਚ ਘੱਟ ਹੈ।
ਦੇਖੋ ਜੀ, ਅਸੀਂ ਆਪਣੀ ਦੁਕਾਨਦਾਰੀ ਕਰਦੇ ਹਾਂ, ਸਾਡੀ ਦੁਕਾਨਦਾਰੀ 'ਚ ਕੀ ਅਸੀਂ ਆਪਣਾ ਦੇਖਦੇ ਹਾਂ ਕਿ ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਜੀ।
ਇਹਦੀ ਮਾਰਕੀਟ ਦੁਕਾਨ ਮਾਰਕੀਟ 'ਚ ਹੈ, ਉਹ ਬੰਦੇ ਦੀ ਮਾਰਕੀਟ ਬਾਹਰ ਹੈ।
ਹਾਂਜੀ ਹਾਂਜੀ ਅੱਛਾ। ਨਹੀਂ, ਪਰ ਇੰਨੀ ਨਿੱਕੀ ਜਿਹੀ ਗੱਲ ਨੂੰ ਲੈ ਕੇ ਪਿਸਤਲ ਤਾਂਤੀ?
ਰੋਲਾ ਤਾਂ ਗਾਹਕ ਦਾ ਹੈ ਹੀ ਨਹੀਂ। ਮੈਂ ਕਹਿ ਰਿਹਾ, ਜੋ ਮੈਂ ਤੁਹਾਨੂੰ ਵੀਡੀਓ ਭੇਜੀ ਹੈ ਸੀਸੀਟੀਵੀ ਕੈਮਰੇ ਦੀ, ਉਹ ਬਾਹਰੋਂ ਹੀ ਗੁੱਸੇ ਵਿੱਚ ਆ ਰਿਹਾ, ਬਾਹਰੋਂ ਹੀ ਹੱਥ ਮਾਰਦਾ ਆ ਰਿਹਾ। ਤੁਸੀਂ ਦੇਖਿਆ ਹੋਊਗਾ ਕਿ ਉਹ ਕਿੱਦਾਂ ਧੱਕਾ ਕਰਦਾ, ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ, ਧੱਕਾ ਮਾਰਿਆ ਇਹਨੂੰ ਕੁਰਸੀ ਤੇ। ਅਰੇ ਕੱਲ੍ਹ ਨੂੰ ਇਹਨੂੰ ਕੁਛ ਅਟੈਕ ਆ ਜਾਂਦਾ ਉਹ ਜਾਂ ਪਿਸਤਲ ਹੀ ਚੱਲ ਜਾਂਦੀ, ਵੈਪਨ ਚੱਲ ਜਾਂਦਾ ਗਲਤੀ ਨਾਲ, ਉਹ ਕੌਣ ਜ਼ਿ-
ਮੈਂ ਪਹਿਲੀ ਸੀਪੀ ਸਾਹਿਬ ਕੋਲ ਚੱਲਾ ਸੀਗਾ ਤੇ ਮੈਨੂੰ ਕਿਸੇ ਬੰਦੇ ਨੇ ਕਿਹਾ ਕਿ ਤੁਸੀਂ ਮੈਡਮ ਨਾਲ ਇੱਕ ਵਾਰੀ ਗੱਲ ਕਰੋ। ਅਸੀਂ ਮੈਡਮ ਨਾਲ ਗੱਲ ਕੀਤੀ, ਮੈਡਮ ਨੇ ਸਾਡੀ ਸੁਣਵਾਈ ਕੀਤੀ, ਫਿਰ ਬਿਆਨ ਲਿਖਾਏ ਜੀ। ਤੇ ਮੈਨੂੰ ਦਬਾਅ ਪਾਇਆ ਜਾ ਰਿਹਾ ਹੈ ਕਿ ਫੈਸਲਾ ਕਰ ਲਓ, ਫੈਸਲਾ ਕਰ ਲਓ। ਬਾਹਰੋਂ ਦਬਾਅ ਪਾਇਆ ਜਾ ਰਿਹਾ ਕਿ ਮੈਨੂੰ ਫੈਸਲਾ ਕਰ ਲਓ। ਅਗਰ ਕੱਲ੍ਹ ਨੂੰ ਮੈਨੂੰ ਤੇ ਮੇਰੀ ਫੈਮਿਲੀ ਨੂੰ ਕੁਝ ਹੁੰਦਾ ਹੈ ਤੇ ਮ- ਉਹਦਾ ਜ਼ਿੰਮੇਵਾਰ ਸ਼- ਸ਼ਹਿਰੀ ਜੋਲੀ ਹੋਏਗਾ ਜੀ।
ਅ, ਦੱਸਿਆ ਜਾ ਰਿਹਾ ਕਿ ਤੁਸੀਂ
ਕਿ ਮੇਰੀ ਗੱ- ਕਿਉਂਕਿ ਮੇਰੀ ਗੱਡੀ ਨਾ ਹਰ ਰੋਜ਼ ਉੱਥੋਂ ਪਾਰਕਿੰਗ ਤੋਂ ਉੱਥੋਂ ਹੀ ਨਿਕਲਦੀ ਹੈ ਜੀ। ਇਹਦੀ ਦੁਕਾਨ ਬਿਲਕੁਲ ਸਾਹਮਣੇ ਹੈ।
ਹਾਂਜੀ ਹਾਂਜੀ
ਦੇਖੋ, ਅੱਜ ਆਪਾਂ ਪਰਚਾ ਅੱਜ ਇਹਨਾਂ ਬਿਆਨ ਲਿਖਾ ਦਿੱਤਾ, ਹੁਣ ਕੱਲ੍ਹ ਨੂੰ ਮੈਨੂੰ ਕੁਝ ਹੋ ਜਾਂਦਾ ਹੈ ਤੇ ਜ਼ਿੰਮੇਵਾਰ ਇਹ ਹੈ ਜੀ, ਧਿਆਨ ਰੱਖਿਓ, ਪ੍ਰਸ਼ਾਸਨ ਤੇ ਇਹ ਜ਼ਿੰਮੇਵਾਰ ਹੈ ਜੀ।
ਹਾਂਜੀ ਹਾਂਜੀ।
ਕੀਤਾ ਜੀ।
ਐਸਐਚ ਮੈਡਮ ਦਾ ਕੀ ਕਹਿਣਾ ਹੈ?
ਚਲੋ ਮੈਡਮ ਕਹਿੰਦੇ ਬਣਦੀ ਕਾਰਵਾਈ ਕਰ ਦਿੰਦੇ ਹਾਂ। ਹੁਣ ਅਸੀਂ ਆਏ ਹਾਂ, ਹੁਣ ਦੇਖਦੇ ਹਾਂ ਹੁਣ ਕੀ ਹੁੰਦਾ ਅੱਗੋਂ ਦੀ।
ਠੀਕ ਠੀਕ ਹੈ।
ਸਰ, ਮਾੜਾ ਦੱਸ ਦਿਓ ਕਿ ਕੀ ਹੈਗਾ ਵਾ, ਉਹ ਗ੍ਰਿਫਤਾਰ ਕਰ ਲਿਆ ਗਿਆ ਕਿ ਨਹੀਂ ਕਰ ਲਿਆ ਗਿਆ?
ਬਿਲਕੁਲ ਜੀ, ਰਸਤ ਬੰਦੇ ਰਸਤੇ ਪੇਸ਼ ਕਰਨੇ ਜੀ।
ਅੱਛਾ ਸਰ, ਪਰਚਾ ਦਿੱਤਾ ਗਿਆ?
ਮੁਕੱਦਮਾ ਨੰਬਰ ਵੀਹ ਯਾਰ, ਵੀਹ ਨੰਬਰ ਮੁਕੱਦਮਾ ਕੱਲ੍ਹ ਦਾ।
ਠੀਕ ਠੀਕ ਹੈ ਸਰ। ਸਰ ਸਰ ਇਹ 'ਚ ਕਿਹੜੀ ਕਿਹੜੀ ਧਾਰਾਵਾਂ ਲਾਈ ਗਈਆਂ ਨੇ?
ਧਾਰਾ ਬਸ ਤਿੰਨ ਸੌ ਤੇਈ ਹੈ, ਪੰਜ ਸੌ ਛੇ ਹੈ ਤੇ ਆਰਮ ਅਸਲਾ ਹੈ।
ਠੀਕ ਹੈ ਸਰ, ਠੀਕ ਹੈ ਸਰ, thank You sir.
ਹਾਂ।
ਜੁੜੇ ਰਹੋ Ludhiana Live ਦੇ ਨਾਲ, ਮੈਂ ਯੂਵਨ ਬੇਰੀ ਰਿਪੋਰਟ। ਧੰਨਵਾਦ, ਕੈਮਰਾਮੈਨ ਸੰਜੇ ਦਾ।